ਤੇ ਸਹੀ ਤਾਂ।
ਤਾਂ ਤੇ ਉਠੋ, ਕੀ ਹੋਇਆ ਵਾ?
ਕੀ ਪਤਾ, ਤੇ ਧਾਰ ਕੱਢ ਕੇ ਆਏ ਚੰਗੇ ਭਲੇ।
ਰੁਪਿੰਦਰ, ਜਾ ਪਾਣੀ ਲੈ ਕੇ ਆ ਛੇਤੀ।
ਹਾਏ ਰੱਬਾ, ਹੁਣੇ ਤਾਂ ਹਾਲੇ ਚੰਗੇ ਭਲੇ ਸੀ। ਥੱਲੇ ਦਾ ਤੇ ਕੰਮ ਸਾਰਾ ਨਿਬੜ ਹੀ ਗਿਆ ਵਾ। ਇਦਾਂ ਕਰਨੀ ਆ, ਕੋਠਾ ਹੂੰਜ ਕੇ ਆਵਾਂ। ਜਿਹੜਾ ਮੀਂਹ ਪਿਆ ਵਾ ਨਾ ਰਾਤੀ, ਪਾਣੀ ਨਹੀਂ ਮੈਨੂੰ ਜਾਪਦਾ ਨਿਕਲਣ ਦਿਆ। ਵੇਖ ਕੇ ਤੇ ਆਵਾਂ ਭਲਾ। ਕੋਠੇ ਤੇ ਤਾਂ ਕਦੀ ਕਿਸੇ ਨੇ ਆ ਕੇ ਵੇਖਿਆ ਹੀ ਨਹੀਂ ਆ, ਤੇ ਵੇਖਾਂ ਪਾਣੀ ਕਿੱਥੇ ਲੰਘਣਾ ਵਾ। ਤੇ ਇਦਾਂ ਲੈਂਟਰ ਹੀ ਖਰਾਬ ਹੋਣਾ ਵਾ ਸਾਰਾ, ਦੱਸ, ਨਾ ਪਾਣੀ ਲੰਘਣ ਦਿਆ ਨਾ ਹੋਰ। ਕੀ ਬਣਿਆ ਵਾ ਕੋਠੇ ਦਾ ਹਾਲ। ਤੇ ਜੇ ਕਿਤੇ ਇਹਨਾਂ ਨੂੰ ਕਹੋ ਨਾ, ਇਹਨਾਂ ਧਿਆਨ ਹੀ ਨਹੀਂ ਦੇਣਾ। ਲੈ, ਪਰਨਾਲੇ ਅੱਗੇ ਤੇ ਲਿਫਾਫਾ ਆਇਆ ਤੇ ਪਾਣੀ ਕਿੱਥੇ ਲੰਘਣਾ ਦੱਸ। ਕੀ ਬਣਿਆ ਵਾ? ਇਹ ਵੀ ਵੇਖ ਲਾ, ਜੇ ਗਵਾਂਢੀ ਆ ਤੇ ਇਹ ਵੀ ਨਹੀਂ ਧਿਆਨ ਕਰਦੇ। ਇਹਨਾਂ ਦੇ ਵੀ ਤੇ ਇੱਧਰਲੇ ਪਾਸੇ ਖਲੋਤਾ ਹੀ ਆ। ਚੱਲ ਇੱਧਰੋਂ ਮੈਂ ਕੱਢ ਹੀ ਦਿੰਨੀ ਆ। ਬਾਲਟੀ ਚ ਪਾ ਲਓ।
ਏਦਾਂ ਕਰਦੀ ਆ, ਕੋਠੇ ਤੇ ਹੀ ਪਾ ਆਉਂਦੀ ਆ। ਇੱਥੇ ਤੇ ਤਾਰ ਭਰੀ ਅੱਗੇ ਹੀ। ਰੁਪਿੰਦਰ ਕੀ ਕਰਨ ਡਈ ਇੱਥੇ? ਪੁੱਛਦੀ ਆ।
ਕੀ ਕਰਨ ਡੇ ਦੀਦੀ?
ਲੈ ਸੰਦੀਪ, ਤੂੰ ਕਰਨਾ ਕੀ ਆ? ਪਤਾ ਨਾ ਕੀ ਆ, ਰਾਤੀ ਪਿਆ ਜੂਆ ਮੀਂਹ।
ਹਾਂਜੀ।
ਤੇ ਪਾਣੀ ਨਹੀਂ ਨਿਕਲਣ ਦਿਆ ਤੇ ਉਹ ਅੱਗੇ ਲਿਫਾਫੇ ਕਿੰਨੇ ਹੀ ਆਏ ਸੀ।
ਅੱਛਾ ਅੱਛਾ।
ਆ ਤੁਹਾਡੇ ਵਾਲੇ ਪਾਸੇ ਵੀ ਇੱਧਰ ਕਿੰਨਾ ਹੀ ਪਾਣੀ ਖਲੋਤਾ ਸੀ ਤੇ ਮੈਂ ਕਿਹਾ ਚੱਲ ਕੱਢ ਹੀ ਦੇਵਾਂ ਜਾ ਕੇ।
ਉੱਚਾ ਨੀਵਾਂ ਥਾਂ ਵਾ ਨਾ ਤੇ ਖਲੋ ਜਾਂਦਾ ਵਾ।
ਆਹੋ, ਤੇ ਆਹ ਕਿੰਨਾ ਹੁਣ ਕੱਢਿਆ, ਮੈਂ ਸੱਚੀ ਥੱਕ ਗਈ ਆ।
ਹੋਰ ਤੁਸੀਂ ਇੱਧਰ ਰਹਿਣ ਦੇਣਾ ਸੀ, ਕੋਈ ਗੱਲ ਨਹੀਂ, ਮੈਂ ਆਪੇ ਕੱਢ ਲੈਂਦੀ।
ਉਹ ਨਹੀਂ ਨਹੀਂ, ਫਿਰ ਕੀ ਹੈ ਦੱਸ, ਇੰਨੇ ਕੁ ਪਾਣੀ ਨਾਲ ਕੀ ਹੋਣਾ ਵਾ?
ਚਾਚੀ ਨੇ ਵੇਖ ਲਿਆ ਨਾ ਤੇ ਉਹਨੇ ਫੇਰ ਰੌਲਾ ਪਾਉਣਾ ਵਾ, ਉਧਰ ਪਾਣੀ ਕੱਢਣ ਡਈ ਸੀ।
ਉਹ ਕੋਈ ਗੱਲ ਨਹੀਂ ਹੈ ਸੰਦੀਪ, ਮੈਂ ਚਾਚੀ ਵਰਗੀ ਥੋੜਾ ਵਾਂ।
ਚੱਲ ਤੂੰ ਤੇ ਨਹੀਂ ਹੈਗੀ, ਉਹ ਤੇ ਹੈਗੀ ਆ ਨਾ।
ਨਾ। ਕੋਈ ਗੱਲ ਨਹੀਂ ਆ, ਚਾਚੀ ਆਪਣੀ ਥਾਂ ਵਾ, ਮੈਂ ਤਾਂ ਨਹੀਂ ਨਾ ਕਰਦੀ ਤੇਰੇ ਨਾਲ ਕੋਈ ਵੀ ਗੱਲਬਾਤ।
ਨਹੀਂ ਨਹੀਂ, ਤੁਹਾਡੀ ਤੇ ਮੈਂ ਸਿਫਤਾਂ ਹੀ ਬੜੀਆਂ ਕਰਦੀ ਹੁੰਦੀ ਘਰ ਵੀ।
ਤੇ ਨਾਲੇ ਮੈਨੂੰ ਇਹ ਦੱਸੋ, ਤੇ ਤੁਸੀਂ ਵਾਹਵਾ ਕਿੰਨੇ ਦਿਨ ਵਾਂਢੇ ਗਏ ਰਹੇ ਆ, ਤੇ ਸੰਦੀਪ ਪਿੰਡ ਗਈ ਸੀ?
ਜਾਣਾ ਕੀ ਦੀਦੀ, ਘਰਾਂ 'ਚ ਤੁਹਾਨੂੰ ਪਤਾ ਹੀ ਆ, ਸੌ ਗੱਲਾਂ ਹੋ ਜਾਂਦੀਆਂ ਵਾ ਤੇ ਮੈਨੂੰ ਵੀ ਗੁੱਸਾ ਆ ਗਿਆ ਤੇ ਮੈਂ ਤਾਂ ਕਰਕੇ ਆਪਣੇ ਪਿੰਡ ਚੱਲ ਗਈ, ਫਿਰ 4-5 ਦਿਨ ਰਹਿ ਆਈ ਉੱਥੇ।
ਠੀਕ ਆ ਠੀਕ ਆ, ਪਿੰਡ ਗਏ ਸੀ। ਮੈਂ ਵੀ ਸੋਚਦੀ ਸੀ ਚਾਚੀ ਵਿਚਾਰੇ ਨਾ ਇਕੱਲੇ ਹੀ ਕੰਮ ਡੇ ਸੀ ਕਰਨ, ਤੇ ਮੈਂ ਪੁੱਛਿਆ ਵੀ ਸੀ ਚਾਚੀ ਨੂੰ ਤੇ ਆਖਣ ਦੀ ਸੀ ਕਿ ਪਿੰਡ ਗਈ ਹੈ 3-4 ਦਿਨ ਰਹਿਣ ਤੇ ਅਸੀਂ ਆ ਜਾਣਾ ਵਾ ਉਹਨੇ। ਹੋਰ ਸੁਣਾਓ, ਠੀਕ ਠਾਕ ਹੀ ਪਿੰਡ ਸਾਰੇ?
ਜੀ ਸਾਰੇ ਵਧੀਆ ਸੀ। ਤੁਹਾਨੂੰ ਵੀ ਪਤਾ ਮੰਮੀ ਦੇ ਸੁਭਾਅ ਦਾ, ਨਿੱਕੀ ਨਿੱਕੀ ਗੱਲ ਤੋਂ ਚਿੜਦੇ ਰਹਿੰਦੇ ਆ, ਤਾਂ ਕਰਕੇ ਫਿਰ ਮੈਨੂੰ ਗੁੱਸਾ ਆ ਗਿਆ। ਤੇ ਨਾਲੇ ਮੰਮੀ ਵੀ ਸੱਦਦੇ ਸੀ, ਕਹਿੰਦੇ ਆਈ ਨੂੰ ਵਾਹਵਾ ਚਿਰ ਹੋ ਗਿਆ ਵਾ ਤੇ ਹੋ ਜਾ ਨਾਲੇ।
ਉਹ ਚੱਲ ਕੋਈ ਗੱਲ ਨਹੀਂ ਆ ਸੰਦੀਪ, ਘਰ ਦੇ ਵਿੱਚ ਗੱਲਾਂ ਬਾਤਾਂ ਤੇ ਹੋ ਹੀ ਜਾਂਦੀਆਂ ਵਾ। ਇਹ ਆ ਵੀ ਚੱਲ ਅਸੀਂ ਚੰਗੀਆਂ ਵਾ ਤੇ ਟਾਈਮ ਨਿਕਲੀ ਜਾਣ ਡਿਆ ਵਾ।
ਇਹ ਤੇ ਗੱਲ ਸਹੀ ਆ।
ਨਹੀਂ ਤੇ ਅੱਜ ਕੱਲ੍ਹ ਦੀਆਂ ਨਾ ਕੁੜੀਆਂ ਗੱਲ ਨਹੀਂ ਜਰਦੀਆਂ ਹੈਗੀਆਂ ਸੱਸਾਂ ਦੀਆਂ।
ਤੇ ਮੇਰੀ ਗੱਲ ਸੁਣੋ, ਹੁਣ ਚਾਚੀ ਚੰਗੀ ਰਹਿੰਦੀ ਤੁਹਾਡੇ ਨਾਲ ਕਿ ਨਹੀਂ?
ਚੰਗੀ ਚੁੰਗੀ ਸੰਦੀਪ ਇਦਾਂ ਹੀ ਆ, ਕੀ ਦੱਸਾਂ, ਕੋਈ ਹਾਲ ਨਹੀਂ ਆ।
ਹਜੇ ਵੀ ਇਦਾਂ ਕਰਦੇ ਆ?
ਕੁਛ ਨਾ ਪੁੱਛ, ਮੈਂ ਤੇ ਕਹਿੰਨੀ ਆ ਹੁਣ ਕੀ ਹੋਣਾ ਵਾ। ਨਵੀਂ ਗੱਲ ਸੁਣ ਲੈ, ਹੁਣ ਮੈਨੂੰ ਤੇ ਇਹ ਲੱਗਣ ਦਿਆ ਵਾ ਵੀ ਮੰਮੀ ਨਾ ਇਹਨਾਂ ਨੂੰ ਚੁੱਕਣਾ ਦਿੰਦੇ ਆ ਤੇ ਇਹ ਮੈਨੂੰ ਨਾ ਹੁਣ ਇੱਕੋ ਗੱਲ ਬਾਰ-ਬਾਰ ਕਹੀ ਜਾਂਦੇ ਆ ਵੀ ਸਾਨੂੰ ਵੀ ਘਰ ਦੇ ਵਿੱਚ ਜੀ ਚਾਹੀਦਾ ਵਾ, ਸਾਡੇ ਘਰ ਵੀ ਨਿਆਣਾ ਹੋਵੇ। ਨਹੀਂ ਤੇ ਇਹਨਾਂ ਨੇ ਕਦੀ ਇਦਾਂ ਦੀ ਕੋਈ ਗੱਲ ਨਹੀਂ ਸੀ ਕੀਤੀ ਤੇ ਹੁਣ ਪਤਾ ਨਹੀਂ ਕਿਉਂ ਰੋਜ਼ ਹੀ ਇਹਨਾਂ ਨੇ ਇੱਕ ਵਾਰ ਨਾ ਸੁਣਾਉਣਾ ਹੀ ਹੁੰਦਾ ਵਾ। ਮੈਨੂੰ ਤੇ ਇਹੀ ਲੱਗਦਾ ਕਿ ਮੰਮੀ ਚੁੱਕਣਾ ਦਿੰਦੇ ਆ, ਮੰਮੀ ਇਹੀ ਗੱਲ ਕਹਿੰਦੇ ਤਾਂ ਹੀ ਇਹ ਬਾਰ-ਬਾਰ ਇੱਕ ਗੱਲ ਕਰੀ ਜਾਂਦੇ ਆ।
ਇਹ ਤੇ ਭਾਜੀ ਦੀ ਗਲਤੀ ਆ, ਮੰਮੀ ਦੀ ਚੁੱਕਣਾ 'ਚ ਕਿਉਂ ਆਉਂਦੇ ਆ? ਉਹਨਾਂ ਨੂੰ ਸਗੋਂ ਤੁਹਾਡਾ ਸਾਥ ਦੇਣਾ ਚਾਹੀਦਾ ਵਾ। ਇਹ ਤੇ ਚਲੋ ਰੱਬ ਦੀ ਦੇਣ ਆ, ਜਦੋਂ ਮਹਾਰਾਜ ਨੂੰ ਮਨਜ਼ੂਰ ਹੋਇਆ ਸਭ ਕੁਝ ਠੀਕ ਹੋ ਜਾਣਾ ਵਾ। ਐਵੇਂ ਜਾਣ ਕੇ ਨਾ ਚਿੜਚਿੜ ਕਰਦੇ ਰਹਿੰਦੇ ਚਾਚੀ।
ਸੰਦੀਪ, ਗੱਲ ਤੇ ਤੇਰੀ ਵੀ ਠੀਕ ਆ, ਪਰ ਇਹ ਆ ਵੀ ਮੈਨੂੰ ਹੀ ਪਤਾ ਵਾ ਜਿੱਦਾਂ ਮੈਂ ਇਹ ਵਾਲੇ ਘਰ ਟਾਈਮ ਕੱਢਣ ਡਈ ਆ। ਇੱਕ ਦਿਨ ਤੇ ਨਾ ਸੱਚੀ ਮੇਰੇ ਇੰਨਾ ਦਿਵਾਲੇ ਹੋ ਗਏ ਨਾ ਵੀ ਹੁਣੇ ਹੀ ਸ਼ਹਿਰ ਚੱਲੀਏ, ਉਥੋਂ ਦਵਾਈ ਲੈ ਕੇ ਆਈਏ, ਤੇ ਦਵਾਈ ਨਾਲ ਕੋਈ ਹੱਲ ਹੋ ਜਾਊਗਾ?
ਨਾ ਨਾ ਰੁਪਿੰਦਰ, ਐਦਾਂ ਦਾ ਕੋਈ ਕੰਮ ਨਾ ਕਰੀਂ, ਇਹਨਾਂ ਦੇ ਪਿੱਛੇ ਨਾ ਲੱਗ ਜੀਂ ਕਿਤੇ।
ਕੀ ਕਰਾਂ, ਜੇ ਇੱਕ ਪਿੰਡ ਵਾ ਤੇ ਪਿੰਡ ਭਾਬੀ ਨਹੀਂ ਵਿਚਾਰੀ ਠੀਕ ਹੈਗੀ, ਕਿੰਨੇ ਦਿਨ ਹੀ ਹੋ ਗਏ ਉਹ ਵਿਚਾਰੀ ਮੰਜੇ ਤੇ ਪਈ ਆ। ਤੇ ਮੈਂ ਸੋਚਿਆ ਚੱਲ ਜਾ ਕੇ ਤੇ ਪਤਾ ਲੈ ਆਉਣੀ ਆ, ਤੇ ਉਹ ਵੀ ਮੰਮੀ ਨੇ ਨਾ ਬਹਾਨਾ ਘੜ ਲਿਆ। ਕੱਲ੍ਹ ਦੇ ਹੁਣ ਮੰਜੇ ਤੇ ਪਏ ਆ ਵੀ ਮੈਂ ਠੀਕ ਨਹੀਂ ਆ। ਬਸ ਉਹ ਘੰਟਾ 2 ਘੰਟੇ ਬਿਮਾਰ ਰਹੇ ਆ, ਮੁੜ ਕੇ ਫੇਰ ਚੰਗੇ ਭਲੇ ਹੋ ਗਏ ਆ। ਸੰਦੀਪ, ਇਦਾਂ ਨਹੀਂ ਤੇ ਕੰਮ ਵਾ ਇਹਨਾਂ ਦੇ।
ਪਤਾ ਨਹੀਂ ਚਾਚੀ ਕਿਉਂ ਕਰਦੀ ਇਦਾਂ। ਜੇ ਚਾਚੀ ਦੀ ਆਪਣੀ ਕੁੜੀ ਹੁੰਦੀ ਤੇ ਤਾਂ ਵੀ ਇਦਾਂ ਕਰਦੇ? ਸਗੋਂ ਉਹਨਾਂ ਨੂੰ ਧੀ ਬਣਾ ਕੇ ਰੱਖਣੀ ਚਾਹੀਦੀ ਆ।
ਮੈਂ ਤਾਂ ਸਗੋਂ ਮਾੜੀ ਚੰਗੀ ਕਰਦੀ ਨਹੀਂ ਆ ਕੋਈ। ਮੈਂ ਤਾਂ ਸਗੋਂ ਜੀ ਜੀ ਕਰਦੀ ਫਿਰਦੀ ਆ ਵੀ ਚਲੋ ਕੋਈ ਨਹੀਂ, ਫਿਰ ਵੀ ਸੱਸ ਵਾ। ਤੇ ਮੈਂ ਸਗੋਂ ਇੱਜ਼ਤ ਮਾਣ ਪੂਰਾ ਦਿੰਨੀ ਇਹਨਾਂ ਨੂੰ, ਤੇ ਪਰ ਇਹ ਇਦਾਂ ਕਰਦੇ ਆ ਮੇਰੇ ਨਾਲ। ਤੇ ਜਿਹੜੇ ਲੜ ਲੱਗਣ ਵਾਲੇ ਆ, ਉਹ ਵੀ ਉਹਨਾਂ ਦੀ ਗੱਲਾਂ ਵਿੱਚ ਆ ਜਾਂਦੇ ਆ, ਜਿੱਦਾਂ ਮੰਮੀ ਕਹਿੰਦੇ ਆ ਉਦਾਂ ਹੀ ਕਰੀ ਜਾਂਦੇ ਆ।
ਭਾਜੀ ਨੂੰ ਨਹੀਂ ਇਦਾਂ ਕਰਨਾ ਚਾਹੀਦਾ। ਚੱਲ ਰੁਪਿੰਦਰ, ਤੂੰ ਇਦਾਂ ਕਿਉਂ ਕਰਨ ਡਈ ਆ? ਐਵੇਂ ਟੈਨਸ਼ਨ ਨਾ ਲਿਆ ਕਰ। ਤੈਨੂੰ ਕਿਹੜਾ ਨਹੀਂ ਪਤਾ ਉਹਨਾਂ ਦਾ।
ਕੀ ਹੋਇਆ ਜੇ ਮੈਂ ਕਿਤੇ ਮਾੜੇ ਘਰੋਂ ਆ ਤੇ? ਮਾੜੇ ਘਰ ਵਾਲੀਆਂ ਨਾਲ ਭਲਾ ਇਦਾਂ ਹੀ ਕਰੀਦਾ ਵਾ? ਇੱਕ ਤੇ ਮੇਰਾ ਭਰਾ ਵਾ, ਉਹ ਵਿਚਾਰਾ ਗਰੀਬ, ਪਤਾ ਨਹੀਂ ਕਿੱਦਾਂ ਆਪਣਾ ਟਾਈਮ ਪਾਸ ਕਰਦਾ। ਫਿਰ ਵੀ ਨਾ ਇਹ ਮੈਨੂੰ ਜੀਣ ਨਹੀਂ ਦਿੰਦੇ ਹੈਗੇ। ਪਤਾ ਨਹੀਂ ਕਿਉਂ ਇਹਨਾਂ ਨੇ ਮੇਰਾ ਜੀਣਾ ਹਰਾਮ ਕੀਤਾ ਵਾ।
ਚੱਲ ਰੁਪਿੰਦਰ, ਚੁੱਪ ਕਰ, ਕੋਈ ਗੱਲ ਨਹੀਂ, ਐਵੇਂ ਨਾ ਟੈਨਸ਼ਨ ਲਿਆ ਕਰ।
ਸੰਦੀਪ, ਕੀ ਕਰਾਂ, ਢਿੱਡ ਫੁੱਲਣ ਨੂੰ ਤੇ ਦਿਲ ਕਰਦਾ ਹੀ ਆ। ਆ ਤੇ ਹੁਣ ਤੂੰ ਆਈ ਆ, ਮੈਂ ਤੇਰੇ ਨਾਲ ਭੜਾਸ ਕੱਢ ਲਈ ਆ, ਨਹੀਂ ਤੇ ਨਾ ਤੇ ਮੈਂ ਪਿੰਡ ਦੱਸਣ ਜੋਗੀ, ਉਹ ਤੇ ਵਿਚਾਰਾ ਅੱਗੇ ਗਰੀਬ ਮਾਰ।
ਮੈਂ ਵੀ ਡਰਦੀ ਆਉਂਦੀ ਨਹੀਂ ਤੁਹਾਡੇ ਘਰ। ਚਾਚੀ ਤੁਹਾਨੂੰ ਪਤਾ ਹੀ ਕਿੱਦਾਂ ਬੋਲਦੀ ਹੈ ਫਿਰ ਅੱਗਿਓਂ, ਤੇ ਮੇਰੇ ਕੋਲ ਵੇਖ ਕੇ ਜਰਿਆ ਨਹੀਂ ਜਾਂਦਾ ਫਿਰ।
ਹੈ ਤੇ ਸਹੀ ਆ, ਪਰ ਇਹ ਆ ਵੀ ਇਦਾਂ ਦੀ ਸੱਸ ਨਾ ਹੋਵੇ। ਹੋਣੀ ਆ ਤੇ ਚੰਗੀ ਹੋਵੇ, ਜਿਹੜੀ ਮਾਂ ਬਣ ਕੇ ਰਵੇ। ਪਰ ਇਹਨਾਂ ਨੇ ਤੇ ਇੱਕ ਦਿਨ ਨਹੀਂ ਮੇਰੇ ਨਾਲ ਚੱਜ ਨਾਲ ਕਿਤੇ ਬੋਲੇ, ਜੋ ਮੈਂ ਇਹ ਘਰ 'ਚ ਪੈਰ ਪਾ ਲਿਆ ਵਾ।
ਇਹਨਾਂ ਨੂੰ ਤੇ ਹੁਣ ਸੁਧਰ ਜਾਣਾ ਚਾਹੀਦਾ ਸੀ, ਇੰਨਾ ਕੁਝ ਹੋ ਗਿਆ ਵਾ ਤਾਂ ਵੀ ਨਹੀਂ ਲੱਗੀ।
ਪਤਾ ਨਾ ਗੱਲ ਕੀ ਆ ਸੰਦੀਪ, ਭਲੇ ਮਾਨਸਾਂ ਦਾ ਜ਼ਮਾਨਾ ਹੈ ਨਹੀਂ, ਮੈਂ ਲਾਇਆ ਹਿਸਾਬ। ਜਿਹੜੀਆਂ ਸਗੋਂ ਗਾੜੀ ਗਾੜੀ ਲਾ ਕੇ ਰੱਖਦੀਆਂ ਵਾ ਨਾ, ਉਹਨਾਂ ਕੋਲ ਇਹੋ ਜਿਹੀਆਂ ਸੂਤਰ ਰਹਿੰਦੀਆਂ ਵਾ। ਤੇ ਸਾਡੇ ਵਰਗੇ ਕੀਤੇ ਰਹਿੰਦੇ ਆ ਚੁੱਪ ਵੀ ਚੱਲ ਕੋਈ ਨਹੀਂ ਆ, ਜਿਹੜਾ ਵੇਲਾ ਲੰਘਦਾ ਲੰਘਾ ਲਓ, ਐਵੇਂ ਘਰ 'ਚ ਕਪੱਤ ਪਾਉਣਾ ਵਾ।
ਤੇਰੀ ਜਗ੍ਹਾ ਕਿਤੇ ਮੈਂ ਹੁੰਦੀ ਨਾ, ਤੇ ਮੈਂ ਇਹਨੂੰ ਚੰਗੀ ਤਰ੍ਹਾਂ ਨਾਲ ਸਿੱਧੀ ਕਰਦੀ। ਤੂੰ ਤੇ ਹਜੇ ਕੁਝ ਕਹਿੰਦੀ ਨਹੀਂ ਆ। ਚੱਲ ਕੋਈ ਗੱਲ ਨਹੀਂ, ਚੁੱਪ ਕਰ ਤੇ ਚੱਲ ਜਾ ਥੱਲੇ। ਐਵੇਂ ਕਿਤੇ ਵੇਖ ਲਿਆ ਨਾ, ਫੇਰ ਤੈਨੂੰ ਪਤਾ ਹੀ ਆ ਕਿੱਦਾਂ ਬੋਲਦੇ ਹੁੰਦੇ ਆ।
ਨਹੀਂ, ਕੋਈ ਗੱਲ ਨਹੀਂ, ਮੈਂ ਹਾਂ ਪਾਣੀ ਜਿਹਾ ਕੱਢ ਹੀ ਜਾਵਾਂ ਹੁਣ ਚੱਜ ਨਾਲ।
ਚੱਲ ਮੈਂ ਵੀ ਕੱਪੜੇ ਸੁੱਕਣੇ ਪਾ ਲਾਂ ਫਿਰ।
ਆ ਜਾਓ, ਘਰ ਜਾਂਦੇ ਆ।
ਨਹੀਂ ਨਹੀਂ, ਆਉਂਗੀ ਕਿਸੇ ਦਿਨ, ਜਦੋਂ ਚਾਚੀ ਨਹੀਂ ਨਾ ਘਰ ਹੋਊਗੀ, ਫਿਰ ਆਉਂਗੀ। ਕੁਝ ਹਾਲ ਨਹੀਂ ਵਿਚਾਰੀ ਦਾ। ਪਹਿਲਾਂ ਵਿਚਾਰੀ ਪਿੱਛੋਂ ਮਾੜੀ ਆ, ਹੁਣ ਅੱਗਿਓਂ ਵੀ ਵਿਚਾਰੀ ਨਾਲ ਉਦਾਂ ਹੀ ਕਰਨ ਡੇ ਆ।
Rupinder, Rupinder ਕਿੱਥੇ ਆ?
ਵੇ ਉਹਦਾ ਨਹੀਂ ਮੈਨੂੰ ਪਤਾ ਕਿੱਥੇ ਆ। ਕੋਠੇ ਤੋਂ ਆਵਾਜ਼ ਆਉਣ ਡਈ ਆ, ਮੇਰੇ ਖਿਆਲ ਨਾਲ ਤਾਂ ਵਾ।
ਉਹ ਮੈਂ ਤੇ ਗੋਹਾ ਗਾਹਿਆ ਹਟਾਇਆ ਵਾਂ ਤੇ ਧਾਰ ਕਿਹਨੇ ਕੱਢਣੀ ਆ? ਆਵਾਜ਼ ਦੇ ਉਹਨੂੰ।
ਚੱਲ ਮੈਂ ਕੱਢ ਦਿੰਨੀ ਆ ਧਾਰ ਫਿਰ।
ਉਹ ਜਾਣ ਦੇ, ਜਾਣ ਦੇ, ਅਜੇ ਹੁਣੇ ਮੰਜੀ ਤੋਂ ਉੱਠੀ ਆ ਤੂੰ।
ਵੇ ਚੱਲ ਕੋਈ ਗੱਲ ਨਹੀਂ, ਹੁਣ ਫੇਰ ਉਹਨੂੰ ਲੱਭਦਾ ਰਹਿ।
ਉਦਾਂ ਤੂੰ ਕਹਿੰਦੀ ਮੈਂ ਬਿਮਾਰ ਵਾਂ।
ਤੇ ਬਿਮਾਰ ਵਾ ਤੇ ਦੱਸ ਧਾਰ ਮੈਂ ਕੱਢ ਦਿੰਨੀ ਆ।
ਚੱਲ ਲਿਆ ਫਿਰ ਬਾਲਟੀ, ਕੱਢ ਦਿੰਨੀ ਆ ਤੇ।
ਬਿਮਾਰ ਵਾ ਤੇ ਹੁਣ ਮੈਂ ਧਾਰ ਵੀ ਨਾ ਕੱਢਾਂ ਦੱਸ?
ਉਹ ਲਿਆ ਲਿਆ ਗਾਂ।
ਲੈ, ਬਿਮਾਰੀ ਦਾ ਤੇ ਮੈਨੂੰ ਚੇਤਾ ਹੀ ਨਹੀਂ ਕਿ ਮੈਂ ਬਿਮਾਰ ਆ। ਸੱਚੀ ਬੰਦਾ ਬਿਮਾਰ ਹੋਵੇ ਤੇ ਚੇਤਾ ਰਹਿੰਦਾ। ਮੈਂ ਤੇ ਪਖੰਡ ਜਿਹਾ ਹੀ ਕੀਤਾ ਏ। ਮੈਂ ਤੇ ਫਸ ਹੀ ਚੱਲੀ ਸੀ ਗੱਲ ਕਰਕੇ। ਚੱਲ ਕੋਈ ਨਹੀਂ, ਕੱਢ ਹੁਣ ਧਾਰ। ਇੰਨੀ ਗਰਮੀ ਆ ਨਾ, ਧਾਰ ਕੱਢਣੀ ਕਿਹੜੀ ਸੌਖੀ। ਹਾਏ ਹਾਏ, ਮੈਨੂੰ ਚੱਕਰ ਜਿਹੇ ਆਈ ਜਾਣ ਡੇ, ਕੀ ਹੋ ਗਿਆ ਵਾ? ਵੇ ਲਵਲੀ!
ਮੰਮੀ ਆਵਾਜ਼ਾਂ ਮਾਰਨ ਡਈ ਆ। ਰੁਪਿੰਦਰ, ਉਹ ਥੱਲੇ ਆ ਛੇਤੀ।
ਮੰਮੀ, ਮੰਮੀ।
ਚਾਚੀ ਜੀ।
ਉਹ ਠਾਲੋ ਤੇ ਸਹੀ ਇਹਨੂੰ।
ਮੰਮੀ, ਤਾਂਹ ਉਠੋ।
ਠਾਲ ਤੇ ਸਹੀ ਤਾਂ।
ਤਾਂਹ ਤੇ ਉਠੋ, ਕੀ ਹੋਇਆ ਵਾ?
ਕੀ ਪਤਾ, ਤੇ ਧਾਰ ਕੱਢ ਕੇ ਆਏ ਚੰਗੇ ਭਲੇ।
ਰੁਪਿੰਦਰ, ਜਾ ਪਾਣੀ ਲੈ ਕੇ ਆ ਛੇਤੀ।
ਹਾਏ ਰੱਬਾ, ਹੁਣੇ ਤਾਂ ਹਾਲੇ ਚੰਗੇ ਭਲੇ।
ਲੰਮੇ ਪੈ ਜਾਓ ਇੱਥੇ। ਹਾਏ ਰੱਬਾ, ਕੀ ਹੋਇਆ? ਹੁਣੇ ਹਾਲੇ ਚੰਗੇ ਭਲੇ ਸੀ।
ਚੱਲ ਰੁਪਿੰਦਰ, ਘਬਰਾ ਨਾ, ਕੋਈ ਗੱਲ ਨਹੀਂ, ਗਰਮੀ ਹੈ ਨਾ। ਚਾਚੀ ਜੀ, ਚਾਚੀ ਜੀ, ਉੱਠੋ।
ਪਾਣੀ ਲਿਆਓ, ਪਾਣੀ ਲਿਆਓ ਛੇਤੀ। ਮੰਮੀ, ਆ ਪਾਣੀ ਪੀਓ ਥੋੜਾ ਜਿਹਾ, ਤਾਂ ਹੋਵੋ।
ਰੁਪਿੰਦਰ, ਛਿੱਟੇ ਮਾਰ ਅੱਖਾਂ ਤੇ।
ਮੰਮੀ, ਮੰਮੀ, ਤਾਂ ਤੇ ਉੱਠੋ ਮਾੜਾ ਜਿਹਾ। ਫੜੋ ਮਾੜਾ ਜਿਹਾ, ਤਾਂ ਤੇ ਕਰੀਏ ਵੀ।
ਹਾਏ, ਮੈਨੂੰ ਪਤਾ ਨਹੀਂ ਕੀ ਹੋਣ ਡਿਆ ਈ।
ਉੱਠੋ ਮਾੜਾ ਜਿਹਾ।
ਦਵਾਈ ਹੈ ਨਹੀਂ ਇਹਦੀ ਪਈ ਪਹਿਲੀ?
ਏਦਾਂ ਕਰੋ, ਮੰਮੀ ਨੂੰ ਅੱਡੇ ਤੇ ਲੈ ਜਾਓ ਮਾੜਾ ਜਿਹਾ।
ਉਹ ਅੱਡੇ ਤੇ ਕਿੱਦਾਂ ਖੜਨਾ ਹੁਣ ਮੈਂ?
ਬੀਪੀ ਵਿਖਾਲ ਕੇ ਲਿਆਓ, ਬੀਪੀ ਮੇਰਾ ਜ਼ਿਆਦਾ ਵੱਧ ਗਿਆ ਵਾ ਜ਼ਿਆਦਾ।
ਜਾਂ ਫਿਰ ਲਿਆਓ ਫਿਰ ਮੋਟਰਸਾਈਕਲ ਤੇ ਬਹਾਲੋ ਇਹਨੂੰ।
ਫੜ ਸੰਦੀਪ ਦੀਦੀ, ਫੜੀ। ਉੱਠ ਮੰਮੀ।
ਉੱਠੋ।
ਹਾਏ, ਮੇਰੇ ਕੋਲ ਨਹੀਂ ਜਾਇਆ ਜਾਣਾ।
ਹਾਏ, ਉੱਠ ਤਾਂ ਮੰਮੀ ਮਾੜਾ ਜਿਹਾ, ਤੂੰ ਤੇ ਡਰਾ ਹੀ ਦਿੱਤਾ ਵਾ ਸੱਚੀ। ਉੱਠ ਤਾਂ।
ਆ ਜਾਓ, ਆ ਜਾਓ, ਕੁਛ ਨਹੀਂ।
ਆ ਗਈ, ਆ ਗਈ, ਇੱਕ ਮਿੰਟ। ਮੰਮੀ, ਥੋੜਾ ਜਿਹਾ ਤੇ ਉਦਮ ਕਰੋ, ਤੁਸੀਂ ਤੇ ਬਿਲਕੁਲ ਹੀ।
ਹਾਏ।
ਚਲ ਬਹੋ।
ਮੰਮੀ, ਮੰਮੀ।
ਆ ਜਾ
ਮੰਮੀ ਪਤਾ ਨੀ ਕਿੱਥੇ ਵੜੇ ਆ। ਮੰਮੀ, ਤੁਸੀਂ ਇੱਥੇ ਬੈਠੇ ਆ, ਉਧਰ ਚਾਚੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ।
ਕੀ ਹੋਇਆ?
ਉਧਰ ਤੇ ਵਿਪਤਾ ਪਈ ਆ।
ਕੀ ਹੋਇਆ ਉਹਨੂੰ?
ਧਾਰ ਕੱਢਣ ਜਾਣ ਡੇ ਸੀ।
ਹਾਂ।
ਤੇ ਪਤਾ ਨਹੀਂ ਕੀ ਹੋ ਗਿਆ, ਡਿੱਗ ਪਏ ਆ। ਹੁਣ ਪਤਾ ਨਹੀਂ ਬੀਪੀ ਵਧਿਆ ਘਟਿਆ ਵਾ, ਕੀ ਹੋਇਆ, ਲੈ ਕੇ ਗਏ ਉਹਨੂੰ।
ਆਏ ਨਹੀਂ ਲੈ ਕੇ ਜੀ?
ਹਜੇ ਲੈ ਕੇ ਨਹੀਂ ਆਏ।
ਚੱਲ ਆਉਂਦੇ ਆ ਤੇ ਫਿਰ ਜਾਂਦੇ ਆ, ਲਿਆਉਂਦੇ ਆ ਪਤਾ ਜਾ ਕੇ। ਹਾਏ ਨੀ, ਯਕਦਮ ਕੀ ਹੋ ਗਿਆ ਉਹਨੂੰ? ਕਿਤੇ ਅਟੈਕ ਟੂਕ ਤਾਂ ਨੀ ਨੁਕਸ ਪੈ ਗਿਆ ਕਿਤੇ?
ਮੰਮੀ, ਪਤਾ ਨਹੀਂ ਹੁਣ, ਗਰਮੀ ਵੀ ਬੜੀ ਆ, ਹੋ ਸਕਦਾ ਵਾ। ਮੈਨੂੰ ਤੇ ਨਾ ਟੈਨਸ਼ਨ ਬੜੀ ਹੋਣ ਡਈ ਆ। ਉਧਰ ਰੁਪਿੰਦਰ ਵਿਚਾਰੀ ਰੋਣ ਡਈ ਸੀ ਕਿ ਕੀ ਬਣ ਗਿਆ ਏ।
ਚੱਲ ਤੂੰ ਕੰਮ ਕੁਮ ਵੇਖ ਤੇ ਮੈਂ ਭਲਾ ਵੇਖ ਕੇ ਆਉਣੀ ਆ। ਜੇ ਨਾ ਵੀ ਆਈ ਹੋਊ ਤੇ ਫਿਰ ਮੈਂ ਮਗਰ ਜਾ ਕੇ ਵੇਖ ਆਉਣੀ ਆ ਉੱਥੇ।
ਆਹੋ, ਜਾਓ ਵੇਖ ਕੇ ਆਓ ਤੁਸੀਂ। ਮੈਂ ਕੱਪੜੇ ਜੋੜਦੀ ਆ ਓਨਾ ਚਿਰ। ਨਵਾਂ ਹੀ ਸਿਆਪਾ ਪੈ ਗਿਆ, ਪਤਾ ਨਹੀਂ ਕੀ ਬਣਨਾ ਹੁਣ। ਉਹ ਵੀ ਬੜੇ ਬਹਾਨੇ ਲਾਉਂਦੀ ਹੁੰਦੀ ਸੀ, ਮੈਂ ਬਿਮਾਰ ਵਾਂ, ਮੈਂ ਬਿਮਾਰ ਆ। ਹੁਣ ਸੱਚੀ ਬਿਮਾਰ ਹੋ ਗਈ ਨਾ, ਹੁਣ ਪਤਾ ਲੱਗੂਗਾ ਇਹਨੂੰ।
ਸੰਦੀਪ।
ਆ ਜਾਓ।
ਮੰਮੀ ਲੱਭਣੇ, ਮੰਮੀ ਕਿੱਥੇ ਆ?
ਮੰਮੀ ਨੇ ਕਿੱਥੇ ਜਾਣਾ ਵਾ?
ਹਾਂਜੀ।
ਚਾਚੀ ਢਿੱਲੇ ਹੋ ਗਏ ਆ।
ਕੀ ਹੋਇਆ?
ਪਤਾ ਨਹੀਂ, ਧਾਰ ਕੱਢ ਕੇ ਆਏ ਸੀ। ਅੱਛਾ। ਤੇ ਅਚਾਨਕ ਡਿੱਗ ਪਏ ਆ। ਪਤਾ ਨਹੀਂ ਹੁਣ ਬੀਪੀ ਘਟਿਆ ਵਧਿਆ, ਕੀ ਹੋਇਆ।
ਘਰੇ ਹੀ ਆ?
ਨਹੀਂ, ਲੈ ਕੇ ਗਏ ਉਹਨੂੰ ਅੱਡੇ ਤੇ।
ਤੂੰ ਮੈਨੂੰ ਫੋਨ ਹੀ ਕਰ ਦਿੰਦੀ ਸੰਦੀਪ, ਮੈਂ ਵੀ ਆ ਜਾਂਦਾ।
ਮੈਨੂੰ ਕੀ ਪਤਾ ਸੀ ਹੁਣ, ਉਹ ਤੇ ਮਸਾਂ ਮੋਟਰਸਾਈਕਲ ਤੇ ਚੜਾਇਆ ਵਾ।
ਯਾਰ, ਤੇਰਾ ਦਿਮਾਗ ਸਾਰਿਆਂ ਨਾਲ ਖਰਾਬ ਆ ਮੇਰੇ ਹਿਸਾਬ ਨਾਲ। ਗੱਡੀ ਘਰ ਲੱਗੀ ਆ, ਮੈਨੂੰ ਫੋਨ ਤੇ ਕਰ ਦੇ ਇੱਕ ਵਾਰੀ।
ਤੇ ਉਸ ਟਾਈਮ ਸਾਨੂੰ ਗੱਡੀ ਸੁੱਝਣ ਡਈ ਸੀ।
ਗੱਡੀ ਸੁੱਝਣ ਡਈ। ਲਵਲੀ ਨੂੰ ਫੋਨ ਕਰਦਾ ਮੈਂ।
ਕਰਕੇ ਪੁੱਛੋ ਹਾਂ, ਹਜੇ ਤੱਕ ਆਏ ਤੇ ਹੈ ਨਹੀਂ ਆ।
ਹੈਲੋ।
Hello Lovely.
ਹਾਂ ਹਾਂ ਦਲਜੀਤ।
ਕਿੱਥੇ ਹੋ?
ਅਸੀਂ ਇੱਥੇ ਹੀ ਆ, ਹਸਪਤਾਲ ਹੀ ਆ।
ਤੇ ਠੀਕ ਹੈ ਚਾਚੀ?
ਓਏ ਆਹੋ ਠੀਕ ਹੀ ਆ, ਉਹਨਾਂ ਲਾਇਆ ਵਾ ਗਲੂਕੋਸ।
ਅੱਛਾ।
ਇਹ ਆ ਟੀਕੇ ਟੂਕੇ ਲਾਉਣ, ਉਦਾਂ ਆਈ ਤੇ ਹੈਗੀ ਹੋਸ਼।
ਤੇ ਗੱਲ ਕੀ ਹੋਈ?
ਉਹ ਗੱਲ ਕੀ ਹੋਣੀ ਆ, ਉਹ ਅਟੈਕ ਜਿਹੇ ਦਾ ਝਾਸਾ ਵੱਜਾ ਮਾੜਾ ਜਿਹਾ।
ਉਹ ਤੇਰਾ ਭਲਾ ਹੋ ਜੇ, ਤੂੰ ਮੈਨੂੰ ਫੋਨ ਕਰ ਦਿੰਦਾ ਯਾਰ, ਗੱਡੀ ਲੈ ਕੇ ਚੱਲ ਜਾਣਾ ਸੀ।
ਉਹ ਫੋਨ ਕੀ ਕਰਨਾ, ਉਹਨੂੰ ਤੇ ਸੁੱਝਿਆ ਹੀ ਕੁਛ ਨਹੀਂ।
ਉਹ ਚੱਲ ਮੈਂ ਆ ਗਿਆ, ਗੱਡੀ ਲੈ ਕੇ ਆਉਣਾ, ਠੀਕ ਆ?
ਫੜ ਕੇ ਤੇ ਬੜੇ ਜ਼ੋਰ ਨਾਲ ਖੜੀ।
ਚੱਲ ਕੋਈ ਗੱਲ ਨਹੀਂ, ਤੇ ਮੈਂ ਗੱਡੀ ਲੈ ਕੇ ਆਉਣਾ, ਠੀਕ ਆ? ਆ ਗਿਆ ਮੰਮੀ ਹਸਪੀਟਲ ਹੀ।
ਮੇਰੀ ਗੱਲ ਸੁਣ, ਆ ਬੂਹੇ ਬਾਵੇ ਖੁੱਲੇ ਹੀ ਆ ਤੇ ਉਹ ਭਾਬੀ ਨੇ ਕਿਹਾ ਵੇਖ ਲੈ ਇੱਧਰ ਹੈਂ।
ਉਹ ਕੋਈ ਗੱਲ ਨਹੀਂ, ਵੇਖ ਲੈਂਦੇ, ਕੋਈ ਗੱਲ ਨਹੀਂ। ਆ ਗਿਆ ਫਿਰ ਮੈਂ, ਠੀਕ ਆ?
ਕੀ ਕਹਿੰਦੇ ਭਾਜੀ?
ਸੰਦੀਪ, ਹੋਣਾ ਕੀ ਆ, ਅਟੈਕ ਦੀ ਪ੍ਰੋਬਲਮ ਆ ਗਈ ਮਾੜੀ ਜਿਹੀ।
ਮੈਨੂੰ ਜਿਹੜਾ ਸ਼ੱਕ ਸੀ ਨਾ, ਉਹੀ ਹੋਇਆ ਵਾ।
ਤੇ ਮੇਰੀ ਗੱਲ ਸੁਣ, ਉਹਨਾਂ ਦੇ ਘਰ ਨਾ ਦਰਵਾਜ਼ੇ ਬੰਦ ਕਰ ਦੀਂ, ਚੱਲਿਆ ਗੱਡੀ ਲੈ ਕੇ, ਠੀਕ ਆ? ਤੂੰ ਘਰ ਵੇਖ ਲਈ, ਠੀਕ ਆ?
ਕੋਈ ਗੱਲ ਨਹੀਂ, ਉਦਾਂ ਮੈਂ ਮੰਮੀ ਨੂੰ ਭੇਜਿਆ ਵਾ, ਚੱਲੀ ਮੈਂ ਉਧਰੇ ਚਾਹ ਲੈ ਕੇ ਮੰਮੀ ਵਾਸਤੇ।